ਪੈਰ ਦੀ ਅੱਡੀ ਤੋਂ। ਇਹ ਹਰਸ਼ ਜੀ ਹੈ। ਕਰਾ ਲਓ ਸ਼ਰਮਾ, ਟੈਸਟ ਕਰਵਾ ਲਓ।
ਕੈਂਪ ਲੱਗਿਆ, ਕਿਹੜੀ ਕਿਹੜੀ ਬਿਮਾਰੀਆਂ ਦੇ ਤੇ ਕਿਹੜੇ ਕਿਹੜੇ ਟੈਸਟ ਹੋ ਰਹੇ ਇੱਥੇ?
ਸਰ, ਮੈਂ ਜਨਹਿੱਤ ਸਮਿਤੀ ਤੋਂ ਵਿਨੋਦ ਸ਼ਰਮਾ, ਮੇਰੇ ਨਾਲ ਜੀ ਐਸ ਨੰਜੀ, ਐਕਸ ਡਾਇਰੈਕਟਰ ਐਨ I S, ਸਾਡੇ ਚਮਨ ਲਾਲ ਗਰਗ ਜੀ, ਸਾਡੇ ਜਗਤਾਰ ਸਿੰਘ ਜੱਗੀ ਜੀ, ਸਾਡੇ ਪ੍ਰਦੀਪ ਕੁਮਾਰ ਇੰਜੀਨੀਅਰ ਪ੍ਰਦੀਪ ਗਰਗ ਜੀ, ਸਾਡੇ ਨਾਲ ਹੀ ਹੁਣੇ ਡਾਕਟਰ ਰਜਿੰਦਰ ਗੁਪਤਾ ਜੀ, ਪਲੱਸ ਸਾਡੇ ਵਨੀਸ਼ ਗੁਪਤਾ ਜੀ ਅਤੇ ਸਾਡੇ ਜਨਹਿੱਤ ਦੀ ਟੀਮ। ਅਸੀਂ ਅੱਜ ਇੱਥੇ ਕੈਂਪ ਲਗਾਇਆ, ਜਿਹਦੇ ਸਾਡੇ ਸਦਭਾਵਨਾ ਦੀ ਨਾਲ ਟੀਮ ਹੈ, ਜੋਸ਼ੀ ਜੀ ਜਿਹੜੇ ਹੈਗੇ ਸਹਾਰਾ ਹਸਪੀਟਲ ਵਾਲੇ, ਪਲੱਸ ਹਰਸ਼ਦੀਪ ਜੀ ਜਿਹੜੇ ਈ ਸੀ ਜੀ ਤੇ ਸਾਡੇ ਸਪੈਸ਼ਲ ਆਏ ਆ। ਅਤੇ ਮੈਂ ਸਭ ਦੀ ਟੀਮ ਦਾ thanks ਕਰਦਾ ਵੀ ਸਵੇਰੇ ਸਵੇਰੇ ਆ ਕੇ ਉਹਨਾਂ ਨੇ ਇੱਥੇ ਤਕਰੀਬਨ ਸਾਨੂੰ ਉਮੀਦ ਹੈ ਸੌ ਤੋਂ ਉੱਪਰ ਮਰੀਜ਼ ਆ ਜਿਹੜੇ B P, sugar, E C G C, plus ਇੱਕ ਐਚ ਐਸ ਬੀ ਸੀ ਦਾ ਟੈਸਟ ਹੈ ਸ਼ੂਗਰ ਦਾ ਕੁਆਟਰਲੀ, ਉਹ ਵੀ ਕਰ ਰਹੇ, ਜਿਹੜਾ ਬਾਹਰ ਪੰਜ ਸੌ ਦਾ ਟੈਸਟ ਹੈ। ਅਤੇ ਮੈਂ ਇਹੀ ਰਿਕੁਐਸਟ ਕਰਦਾ ਲੋਕਾਂ ਨੂੰ, ਅਸੀਂ ਸਾਡੀ ਕੋਸ਼ਿਸ਼ ਹੁੰਦੀ ਵੀ ਆਪਾਂ ਸਵੇਰੇ ਸਵੇਰੇ ਲੋਕਾਂ ਨੂੰ ਅਵੇਅਰ ਕਰ ਸਕੀਏ ਆਪਣੇ ਹੈਲਥ ਪ੍ਰਤੀ। ਸਾਡੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ, ਇੱਕ ਮੈਡੀਕਲ ਦਾ, ਐਨਵਾਇਰਮੈਂਟ ਦਾ, ਸਾਡੇ ਪਲਾਂਟੇਸ਼ਨ ਦਾ, ਤਾਂ ਅੱਗੋਂ ਅਸੀਂ ਉਹਨੂੰ ਅਗਲੇ ਦੋ ਕੁ ਮਹੀਨਿਆਂ 'ਚ ਪਲਾਂਟੇਸ਼ਨ ਵੀ ਕਰਾਂਗੇ, ਇੱਕ ਐਨਵਾਇਰਮੈਂਟ ਅੱਛਾ ਕਰ ਸਕੀਏ।
ਇੱਧਰ ਕਰਾਂਗੇ।
ਸਾਡੀ ਕੋਸ਼ਿਸ਼ ਹੈ। ਇੱਕ ਅਸੀਂ ਚੌਦਾਂ ਅਪ੍ਰੈਲ ਨੂੰ ਵਿਸਾਖੀ ਰਨ ਕਰਾ ਰਹੇ ਹਾਂ। ਲੋਕਾਂ ਨੂੰ ਰਿਕੁਐਸਟ ਕਰਦਾ, ਜ਼ਰੂਰ ਪਾਰਟੀਸਪੇਟ ਕਰੋ ਹੈਲਥ ਪ੍ਰਤੀ ਅਤੇ ਸਾਡੇ ਮੈਂਬਰ ਬਣੋ। ਸਾਨੂੰ ਜਿਹੜਾ ਅਮਾਊਂਟ ਡੋਨੇਟ ਕਰੋਗੇ, ਉਹਨੂੰ ਅਸੀਂ ਬੜੀ ਅੱਛੀ ਤਰ੍ਹਾਂ ਯੂਜ਼ ਕਰਦੇ ਹਾਂ। ਸਵੇਰੇ ਸ਼ਾਮ ਸਾਨੂੰ ਰਿਕੁਐਸਟ ਆਉਂਦੀਆਂ ਰਹਿੰਦੀਆਂ, ਚਾਹੇ ਰਜਿੰਦਰਾ ਹਸਪੀਟਲ ਹੈ, ਚਾਹੇ ਕਿਸੇ ਦੀ ਮੈਡੀਸਨ ਦੀ ਫੀਸ ਦੇਣੀ ਹੈ ਜਾਂ ਕਿਸੇ ਨੂੰ ਮੈਡੀਸਨ ਲੈ ਕੇ ਦੇਣੀ ਹੈ। ਅਤੇ ਮੈਂ ਇਹ ਰਿਕੁਐਸਟ ਕਰਾਂ, ਸਾਡੇ ਜ਼ਰੂਰ ਮੈਂਬਰ ਬਣੋ।
ਡਾਕਟਰ ਜੀ, ਗੱਲ ਕਰੀਏ ਕਿ ਜ਼ਿਆਦਾ ਸੀਨੀਅਰ ਸਿਟੀਜ਼ਨ ਤੇ ਪ੍ਰੋਬਲਮ ਆਉਂਦੀ ਹੈ ਸ਼ੂਗਰ ਦੀ ਤੇ ਵਗੈਰਾ ਦੀ, ਤੇ ਕਿ ਕਿੰਨਾ ਉਤਸ਼ਾਹ ਕਿੰਨਾ ਮਿਲ ਰਿਹਾ ਇਹਦੇ?
ਸਾਨੂੰ ਦੇਖੋ ਜੀ, ਸਵੇਰੇ ਅਸੀਂ ਸੱਤ ਵਜੇ ਲਗਾਉਂਦੇ ਹਾਂ, ਤਕਰੀਬਨ ਸਾਨੂੰ ਉਮੀਦ ਹੁੰਦੀ ਵੀ ਡੇਢ ਦੋ ਸੌ ਬੰਦਾ ਚੈੱਕ ਕਰਾ ਕੇ ਚਲਾ ਜਾਂਦਾ ਘੰਟੇ ਡੇਢ ਘੰਟੇ 'ਚ। ਇਸ ਤੋਂ ਵੱਧ ਹੋਰ ਉਤਸ਼ਾਹ ਕੀ ਹੋ ਸਕਦਾ ਵੀ ਲੋਕ ਆਪਣੇ ਹੈਲਥ ਪ੍ਰਤੀ, ਨੋ ਡਾਊਟ ਜਿਹੜੇ ਬਾਰਾਂਦਰੀ 'ਚ ਜਾਂਦੇ ਹਾਂ ਵੈਸੇ ਵੀ ਅਵੇਅਰ ਹੈ, ਪਰ ਫਿਰ ਵੀ ਜਦੋਂ ਹੁੰਦਾ ਸਾਨੂੰ ਹੁੰਦੀ ਹੈ ਵੀ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜਾ ਸ਼ੂਗਰ ਹੈ ਜਾਂ ਬੀ ਪੀ ਹੈ, ਇਹ ਐਸੀਆਂ ਬਿਮਾਰੀਆਂ ਜਿਹੜੀਆਂ ਬੜੀਆਂ ਸਲੋ ਪੁਆਇਜ਼ਨਿੰਗ ਹੁੰਦੀਆਂ, ਲੋਕਾਂ ਨੂੰ ਪਤਾ ਨਹੀਂ ਲੱਗਦਾ। ਲੋਕਾਂ ਦਾ ਮੈਂ ਫਿੱਟ ਹਾਂ, ਪਰ ਅਲਟੀਮੇਟਲੀ ਜੇ ਉਹ ਹੋ ਜੇ ਤਾਂ ਉਹ ਸਾਰੇ ਕੋਈ ਨਾ ਕੋਈ ਜਿਹੜਾ ਬੋਡੀ ਦਾ ਪਾਰਟ ਨੂੰ ਡੈਮੇਜ ਕਰ ਦਿੰਦੀ ਹੈ। ਅਸੀਂ ਰਿਕੁਐਸਟ ਕਰਦੇ ਲੋਕਾਂ ਨੂੰ, ਆਪਣੇ ਹੈਲਥ ਪ੍ਰਤੀ ਅਵੇਅਰ ਕਰੋ ਅਤੇ ਇੱਥੇ ਕੈਂਪ ਲਗਾਉਣ ਦਾ ਇਹੀ ਮਕਸਦ ਹੈ ਵੀ ਲੋਕ ਆਪਣੇ ਵਾਸਤੇ ਹੈਲਥ ਦੇ ਪ੍ਰਤੀ ਜੇ ਸਪੋਜ਼ ਕੋਈ ਇੰਬੈਲੈਂਸ ਹੈ, ਉਹ ਫਿਊਚਰ ਦੇ ਵਿੱਚ ਉਹਨਾਂ ਨੂੰ ਉਹਦਾ ਬੈਟਰ ਬੈਨੀਫਿਟ ਮਿਲ ਸਕੇ।
ਠੀਕ ਹੈ। ਹਾਂਜੀ ਡਾਕਟਰ ਸਾਹਿਬ, ਅੱਜ ਇੱਥੇ ਮੈਡੀਕਲ ਕੈਂਪ ਲੱਗਿਆ ਜਨਹਿੱਤ ਸਮਿਤੀ ਵੱਲੋਂ, ਕਿੱਦਾਂ ਕਿੱਦਾਂ ਦੇਖਦੇ ਹੋ ਤੇ ਕਿੱਦਾਂ?
ਮੈਂ ਸਮਝਦਾ ਕਿ ਇਹ ਜਿਹੜੇ ਕੈਂਪ ਨੇ, ਇਹ ਬੜੇ ਹੀ ਲਾਭਦਾਇਕ ਨੇ, ਕਿਉਂਕਿ ਇਹਦੇ ਨਾਲ ਲੋਕਾਂ ਪ੍ਰਤੀ ਸਿਹਤ ਜਾਗਰੂਕਤਾ ਪੈਦਾ ਹੁੰਦੀ ਹੈ। ਔਰ ਇਹ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਹਨਾਂ ਕੈਂਪਾਂ ਵਿੱਚ ਚੈੱਕਅਪ ਕਰਕੇ ਦੱਸਿਆ ਜਾਂਦਾ ਹੈ ਕਿ ਕਿਸੇ ਦੇ ਅੰਦਰ ਕੋਈ ਗੰਭੀਰ ਸਮੱਸਿਆ ਤਾਂ ਨਹੀਂ ਹੈ। ਜੇ ਡੇਢ ਸੌ ਜਾਂ ਦੋ ਸੌ ਬੰਦੇ ਇੱਥੇ ਮੈਡੀਕਲ ਚੈੱਕਅਪ ਕਰਾਉਂਦੇ ਨੇ, ਜੇ ਉਹਨਾਂ ਵਿੱਚੋਂ ਵੀਹ ਬੰਦਿਆਂ ਨੂੰ ਵੀ ਅਸੀਂ ਜੇ ਉਹਨਾਂ ਨੂੰ ਗੰਭੀਰ ਕਿਸੇ ਸਮੱਸਿਆ ਦੇ ਬਾਰੇ, ਬਿਮਾਰੀ ਦੇ ਬਾਰੇ ਸੁਚੇਤ ਕਰ ਦਈਏ, ਤਾਂ ਮੈਂ ਸਮਝਦਾ ਕਿ ਸਾਡਾ ਇਹ ਜਿਹੜਾ ਮਕਸਦ ਹੈ ਉਹ ਪੂਰੀ ਤਰ੍ਹਾਂ ਹੱਲ ਹੋ ਜਾਂਦਾ। ਜਿਸ ਮਕਸਦ ਨੂੰ ਲੈ ਕੇ ਜਨਹਿੱਤ ਸਮਿਤੀ ਚੱਲੀ ਹੈ, ਵਾਤਾਵਰਨ ਦੀ ਸੰਭਾਲ ਕਰ ਰਹੀ ਹੈ, ਇਹ ਇਹਦੇ ਨਾਲ ਨਾਲ ਹੀ ਲੋਕਾਂ ਦੀ ਸਿਹਤ ਦੀ ਸੰਭਾਲ ਕਰ ਰਹੀ ਹੈ, ਰਨ ਵੀ ਕਰਵਾ ਰਹੇ ਨੇ ਤਾਂ ਕਿ ਲੋਕਾਂ ਦੀ ਸਿਹਤ ਜਿਹੜੀ ਹੈ ਉਹ ਬਰਕਰਾਰ ਕੀਤੀ ਜਾ ਸਕੇ, ਉਹਨਾਂ ਨੂੰ ਸੁਚੇਤ ਕੀਤਾ ਜਾ ਸਕੇ ਕਿ ਉਹਨਾਂ ਦੇ ਅੰਦਰ ਜੇ ਕੋਈ ਛੋਟੀ ਸਮੱਸਿਆ ਹੈ ਇਸ ਵੇਲੇ, ਜੇ ਉਹਦਾ ਇਲਾਜ ਸਮੇਂ ਸਿਰ ਨਾ ਕਰਾਇਆ ਗਿਆ ਤਾਂ ਕੱਲ੍ਹ ਨੂੰ ਉਹ ਬੜਾ ਗੰਭੀਰ ਰੂਪ ਧਾਰਨ ਕਰ ਸਕਦੀ ਹੈ, ਵੱਡੀ ਸਮੱਸਿਆ ਬਣ ਸਕਦੀ ਹੈ। ਤਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਇਹ ਲਗਾਤਾਰ ਇਹਨਾਂ ਕੈਂਪਾਂ ਦਾ ਆਯੋਜਨ ਜੋ ਹੈ ਉਹ ਕਰਦੇ ਚਲੇ ਆ ਰਹੇ ਨੇ। ਬਹੁਤ ਬਹੁਤ ਧੰਨਵਾਦ।